ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਦਿਨ ਸਵੇਰ ਦਾ ਸਮਾਂ ਸੀ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਮਾਧੀ ਵਿੱਚ ਲੀਨ ਸਨ। ਉੱਥੇ ਹੀ ਗੁਰੂ ਜੀ ਦੇ ਸੇਵਕ ਭਾਈ ਮਰਦਾਨਾ ਜੀ ਅਤੇ ਇੱਕ ਸਿੱਸੇ ਹੋਰ ਭਾਈ ਸੋਹਨ ਬੈਠੇ ਸਨ। ਕੁਝ ਸਮੇਂ ਉਪਰੰਤ ਗੁਰੂ ਜੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਭਾਈ ਸੋਹਨ ਨੇ ਭਾਈ ਮਰਦਾਨੇ ਜੀ ਨੂੰ ਆਖਿਆ, ਦੇਖ ਭਾਈ ਮਰਦਾਨਾ, ਗੁਰੂ ਜੀ ਨੇ ਆਪਣੀਆਂ ਅੱਖਾਂ ਖੋਲ੍ਹ ਲਈਆਂ ਹਨ ਤੇ ਉਹਨਾਂ ਦਾ ਮੱਥਾ ਚਮਕ ਰਿਹਾ ਹੈ। ਲੱਗਦਾ ਹੈ ਉਹ ਕਿਸੇ ਨਾ ਕਿਸੇ ਉੱਪਰ ਆਪਣੀ ਕਿਰਪਾ ਦ੍ਰਿਸ਼ਟੀ ਜ਼ਰੂਰ ਕਰਨਗੇ। ਤਦ ਭਾਈ ਮਰਦਾਨੇ ਜੀ ਨੇ ਆਖਿਆ, ਠੀਕ ਕਿਹਾ ਹੈ ਤੁਸੀਂ। ਗੁਰੂ ਜੀ ਕਈ ਤਰ੍ਹਾਂ ਆਪਣੀ ਦਇਆ ਲੋਕਾਂ ਤੇ ਕਰਦੇ ਹਨ। ਕਦੇ ਗੁਰੂ ਆਪਣੀ ਕਿਰਪਾ ਲੋਕਾਂ ਦੀ ਭੀੜ ਤੇ ਕਰਦੇ ਹਨ ਤੇ ਕਦੇ ਉਹ ਉਹਨਾਂ ਤੇ ਕਿਰਪਾ ਕਰਦੇ ਹਨ ਜੋ ਪਹਿਲਾਂ ਹੀ ਭਗਤੀ ਦੇ ਮਾਰਗ ਤੇ ਚੱਲ ਰਹੇ ਹੋਣ। ਕਦੀ ਗੁਰੂ ਜੀ ਬੇਹੱਦ ਗਿਆਨੀ ਸੰਤ ਜੋ ਆਪਣੇ ਆਪ ਨੂੰ ਇਹ ਮੰਨਦੇ ਹਨ ਕਿ ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ ਹੈ, ਪਰ ਅਸਲ ਵਿੱਚ ਝੂਠ ਦੇ ਅਡੰਬਰ ਵਿੱਚ ਫਸੇ ਹੋਏ ਹਨ, ਉਹਨਾਂ ਨੂੰ ਗਿਆਨ ਦਿੰਦੇ ਹਨ। ਉਹ ਲੋਕਾਂ ਨੂੰ ਉਹਨਾਂ ਦੀ ਗਲਤ ਧਾਰਨਾ ਨੂੰ ਦੂਰ ਕਰਕੇ ਸਹੀ ਰਾਹ ਤੇ ਲਿਆਉਂਦੇ ਹਨ। ਕਦੀ ਐਸੇ ਲੋਕਾਂ ਨੂੰ ਗਿਆਨ ਦਿੰਦੇ ਹਨ ਜੋ ਕਿਸੇ ਮੱਠ ਜਾਂ ਦਰਗਾਹ ਦੇ ਮੁਖੀਆ ਹਨ, ਪਰ ਘਮੰਡ ਤੇ ਲੋਕਾਂ ਦੇ ਪ੍ਰਤੀ ਦੁਰਭਾਵਨਾ ਲੈ ਕੇ ਜੀ ਰਹੇ ਹਨ। ਗੁਰੂ ਜੀ ਡਾਕੂ ਲੁਟੇਰਿਆਂ ਤੇ ਵੀ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਪਰਮਾਤਮਾ ਦਾ ਰਾਹ ਦਿਖਾਉਂਦੇ ਹਨ। ਅਸੀਂ ਨਹੀਂ ਜਾਣਦੇ ਅੱਜ ਗੁਰੂ ਜੀ ਕੀ ਕਰਿਸ਼ਮਾ ਕਰਨਗੇ। ਸਵੇਰੇ ਤੋਂ ਧਿਆਨ ਵਿੱਚ ਰਹਿ ਕੇ ਗੁਰੂ ਜੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਹਨ। ਇਤਨੀ ਦੇਰ ਵਿੱਚ ਉਹਨਾਂ ਕੋਲ ਗੁਰੂ ਜੀ ਆ ਗਏ ਤੇ ਆਖਿਆ, ਚੱਲੋ ਭਾਈ ਮਰਦਾਨਿਆ, ਇੱਥੋਂ ਚੱਲਣਾ ਹੈ, ਤਿਆਰੀ ਕਰ ਲਓ। ਤਾਂ ਭਾਈ ਮਰਦਾਨੇ ਜੀ ਨੇ ਪੁੱਛਿਆ, ਗੁਰੂ ਜੀ ਕਿੱਧਰ ਜਾਣਾ ਹੈ? ਤਦ ਗੁਰੂ ਜੀ ਨੇ ਆਖਿਆ, ਨੇੜੇ ਹੀ ਇੱਕ ਨਗਰ ਹੈ ਤੇ ਇੱਕ ਮਨੁੱਖ ਗਲਤ ਧਾਰਨਾ ਵਿੱਚ ਫਸਿਆ ਹੋਇਆ ਹੈ। ਗਲਤ ਧਾਰਨਾ ਐਸੀ ਹੈ ਮੰਨੋ ਵਗਦੀ ਨਦੀ ਤੇ ਕਿਸੇ ਨੇ ਬੰਨ੍ਹ ਬੰਨ੍ਹ ਦਿੱਤਾ ਹੋਵੇ ਤੇ ਜਦੋਂ ਤੱਕ ਬੰਨ੍ਹ ਨੂੰ ਹਟਾਇਆ ਨਹੀਂ ਜਾਏਗਾ, ਨਦੀ ਨਹੀਂ ਵਹੇਗੀ। ਉਸ ਮਨੁੱਖ ਦੀ ਹਾਲਤ ਵੀ ਐਸੀ ਹੀ ਹੈ ਜਿਵੇਂ ਨਦੀ ਦੀ। ਜਦੋਂ ਤੱਕ ਉਸ ਦੀ ਗਲਤ ਧਾਰਨਾ ਨੂੰ ਸਮਾਪਤ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹ ਸਹੀ ਮਾਰਗ ਤੇ ਨਹੀਂ ਚੱਲ ਸਕੇਗਾ।
ਤਦ ਭਾਈ ਮਰਦਾਨਾ ਜੀ ਅਤੇ ਗੁਰੂ ਜੀ ਚੱਲ ਪਏ ਤੇ ਛੇਤੀ ਹੀ ਨਗਰ ਵਿੱਚ ਪਹੁੰਚ ਗਏ ਅਤੇ ਉੱਥੋਂ ਦੇ ਲੋਕਾਂ ਤੋਂ ਪੁੱਛਿਆ ਕਿ ਇੱਥੇ ਬਿਰਨ ਮਲਹਾਰ ਕਿੱਥੇ ਰਹਿੰਦੇ ਹਨ। ਲੋਕਾਂ ਤੋਂ ਪੁੱਛ ਕੇ ਗੁਰੂ ਜੀ ਬਿਰਨ ਦੇ ਬਾਗ ਵਿੱਚ ਪਹੁੰਚ ਗਏ। ਬਿਰਨ ਮਲਹਾਰ ਗੁਰੂ ਜੀ ਨੂੰ ਵੇਖਦਿਆਂ ਖਲੋ ਗਿਆ ਤੇ ਹੱਥ ਜੋੜ ਕੇ ਆਦਰ ਸਤਿਕਾਰ ਨਾਲ ਨਮਸਕਾਰ ਕੀਤੀ। ਗੁਰੂ ਜੀ ਬੋਲੇ, ਕਰਤਾਰ ਕਿਰਪਾ ਕਰਨਗੇ। ਫਿਰ ਤੁਰੰਤ ਹੀ ਬਿਰਨ ਨੇ ਗੁਰੂ ਜੀ ਦੇ ਬੈਠਣ ਵਾਸਤੇ ਆਸਣ ਵਿਛਾ ਦਿੱਤਾ। ਗੁਰੂ ਜੀ ਆਸਣ ਤੇ ਬੈਠ ਗਏ। ਫਿਰ ਗੁਰੂ ਜੀ ਨੇ ਪੁੱਛਿਆ, ਭਾਈ ਬਿਰਨ, ਦੱਸੋ ਤੁਹਾਡੀ ਭਗਤੀ ਕਿਸ ਤਰ੍ਹਾਂ ਚੱਲ ਰਹੀ ਹੈ? ਤਾਂ ਉਹਨੇ ਕਿਹਾ, ਮੈਂ ਤਾਂ ਇੱਕ ਗਰੀਬ ਕਿਸਾਨ ਹਾਂ, ਮੈਂ ਪਰਮਾਤਮਾ ਦੇ ਬਾਰੇ ਕੀ ਜਾਣਾ। ਤਾਂ ਭਾਈ ਮਰਦਾਨੇ ਜੀ ਨੇ ਆਖਿਆ, ਭਾਈ ਤੁਸੀਂ ਆਪਣੀ ਮਨਸਾ ਖੋਲ੍ਹ ਕੇ ਦੱਸੋ, ਜੋ ਪੁੱਛਣਾ ਚਾਹੁੰਦੇ ਹੋ ਬੇਹਿਚਕ ਪੁੱਛੋ। ਤਾਂ ਉਹਨੇ ਪੁੱਛਿਆ, ਇਹ ਸੰਤ ਕੌਣ ਹਨ? ਤਦ ਭਾਈ ਮਰਦਾਨੇ ਜੀ ਨੇ ਕਿਹਾ, ਇਹ ਮੇਰੇ ਗੁਰੂ ਨਾਨਕ ਨਿਰੰਕਾਰੀ ਹਨ। ਤਾਂ ਬਿਰਨ ਮਲਹਾਰ ਨੇ ਕਿਹਾ, ਮੈਂ ਬੜਾ ਭਾਗਿਆਸ਼ਾਲੀ ਹਾਂ ਜੋ ਐਸੇ ਸੰਤ ਮੇਰੀ ਕੁਟੀਆ ਵਿੱਚ ਪਧਾਰੇ ਤੇ ਮੈਨੂੰ ਸਾਖਸ਼ਾਤ ਦਰਸ਼ਨ ਦਿੱਤੇ। ਫਿਰ ਕਿਹਾ, ਮੇਰੇ ਮਨ ਨੂੰ ਇੱਕ ਸਵਾਲ ਬੜਾ ਪਰੇਸ਼ਾਨ ਕਰਦਾ ਹੈ। ਗੁਰੂ ਜੀ ਨੇ ਕਿਹਾ, ਪੁੱਛੋ, ਬਿਨਾਂ ਡਰੇ ਪੁੱਛੋ। ਤਾਂ ਉਹਨੇ ਕਿਹਾ, ਹੇ ਗੁਰੂ ਜੀ, ਮੈਂ ਸੁਣਿਆ ਹੈ ਆਪ ਹਿੰਦੂ ਅਤੇ ਮੁਸਲਮਾਨਾਂ ਵਿੱਚ ਫਰਕ ਨਹੀਂ ਕਰਦੇ, ਤੇ ਮੈਂ ਜਦੋਂ ਵੀ ਆਪਣੇ ਘਰ ਹੁੰਦਾ ਹਾਂ ਤਾਂ ਮੈਂ ਇੱਕ ਪਰਮਾਤਮਾ ਨੂੰ ਸਿਮਰਦਾ ਹਾਂ, ਪਰ ਜਦੋਂ ਮੈਂ ਮਸਜਿਦ ਵਿੱਚ ਜਾਂਦਾ ਹਾਂ ਤਾਂ ਉਹ ਕਹਿੰਦੇ ਹਨ ਸਿਰਫ ਮੁਸਲਮਾਨ ਹੀ ਮਸਜਿਦ ਵਿੱਚ ਆ ਸਕਦੇ ਹਨ, ਹਿੰਦੂ ਨਹੀਂ। ਤੇ ਉਹ ਕਹਿੰਦੇ ਹਨ ਪਰਮਾਤਮਾ ਇੱਕ ਹੀ ਹੈ ਤੇ ਉਸ ਦੇ ਸਿਰਫ ਮੁਹੰਮਦ ਸਾਹਿਬ ਹੀ ਮਿੱਤਰ ਹਨ, ਤੇ ਮੁਹੰਮਦ ਸਾਹਿਬ ਤੋਂ ਪਸ਼ਚਾਤ ਕਿਸੇ ਨੂੰ ਵੀ ਪਰਮਾਤਮਾ ਦੇ ਦਰਬਾਰ ਵਿੱਚ ਸਥਾਨ ਨਹੀਂ ਮਿਲਿਆ। ਉਹ ਰਾਮ ਅਤੇ ਕ੍ਰਿਸ਼ਨ ਨੂੰ ਨਹੀਂ ਮੰਨਦੇ ਤੇ ਕਹਿੰਦੇ ਹਨ ਅਗਰ ਉਹ ਹਨ ਵੀ ਤਾਂ ਇੱਕ ਪਰਮਾਤਮਾ ਦੇ ਦੁਆਰ ਤੇ ਉਹਨਾਂ ਨੂੰ ਸਥਾਨ ਨਹੀਂ ਮਿਲਿਆ। ਇਸ ਤੇ ਮੈਂ ਸੋਚਦਾ ਹਾਂ, ਅਗਰ ਹਿੰਦੂ ਭਗਵਾਨ ਨੂੰ ਵੀ ਉਸ ਇੱਕ ਪ੍ਰਭੂ ਦੇ ਦੁਆਰ ਤੇ ਸਥਾਨ ਨਹੀਂ ਮਿਲਿਆ ਤਾਂ ਪਰਮਾਤਮਾ ਨੇ ਉਹਨਾਂ ਨੂੰ ਬਣਾਇਆ ਹੀ ਕਿਉਂ? ਮੌਲਵੀ ਕਹਿੰਦੇ ਹਨ ਜੋ ਮੁਸਲਮਾਨ ਧਰਮ ਨਹੀਂ ਮੰਨੇਗਾ ਉਹ ਨਰਕ ਵਿੱਚ ਜਾਏਗਾ। ਤਾਂ ਮੈਂ ਇਹ ਸੋਚਦਾ ਹਾਂ, ਪ੍ਰਭੂ ਨੇ ਉਹ ਚੀਜ਼ ਬਣਾਈ ਹੀ ਕਿਉਂ ਜਿਹਨੂੰ ਸਾੜਨਾ ਪਵੇ? ਕੀ ਉਹ ਪਰਮਾਤਮਾ ਇਹ ਵੇਖ ਕੇ ਖੁਸ਼ ਹੋਵੇਗਾ ਕਿ ਉਸ ਦਾ ਬਣਾਇਆ ਹੋਇਆ ਇਨਸਾਨ ਸੜ ਰਿਹਾ ਹੈ? ਤੇ ਜੇਕਰ ਮੈਂ ਪੰਡਤਾਂ ਨੂੰ ਕਹਿਣਾ ਹਾਂ ਤਾਂ ਉਹ ਕਹਿੰਦੇ ਹਨ ਮੁਸਲਿਮ ਅਛੂਤ ਹਨ ਤੇ ਉਹਨਾਂ ਨੂੰ ਛੂਹ ਲੈਣਾ ਵੀ ਪਾਪ ਹੈ ਅਤੇ ਉਹਨਾਂ ਲੋਕਾਂ ਨੂੰ ਮੁਕਤੀ ਨਹੀਂ ਮਿਲੇਗੀ, ਅਤੇ ਫਿਰ ਉਹ ਮੁਸਲਮਾਨਾਂ ਦੇ ਵਿਰੋਧ ਵਿੱਚ ਬੋਲਦੇ ਹਨ। ਇਹ ਵੇਖ ਕੇ ਮੈਂ ਰੱਬ ਤੋਂ ਪੁੱਛਦਾ ਹਾਂ, ਕਿ ਹੇ ਰੱਬਾ, ਮੈਂ ਕਿਹੜੀ ਬੇੜੀ ਤੇ ਬੈਠਾਂ, ਕਿਹੜੀ ਬੇੜੀ ਡੁੱਬੇਗੀ ਤੇ ਕਿਹੜੀ ਬੇੜੀ ਮੈਨੂੰ ਇਸ ਭਵਸਾਗਰ ਤੋਂ ਪਾਰ ਲੰਘਾ ਦੇਵੇਗੀ। ਮੇਰਾ ਜੀਵਨ ਬੀਤ ਰਿਹਾ ਹੈ ਤੇ ਮੈਂ ਬੇਚੈਨ ਹੋ ਕੇ ਜੀ ਰਿਹਾ ਹਾਂ। ਮੈਂ ਸੁਣਿਆ ਹੈ ਆਪ ਜੀ ਨੇ ਸਾਲਾਂ ਤੱਕ ਪ੍ਰਭੂ ਦਾ ਸਿਮਰਨ ਕੀਤਾ ਹੈ ਤੇ ਆਪ ਜੀ ਨੂੰ ਉਹਨਾਂ ਦਾ ਆਦਰ ਪ੍ਰਾਪਤ ਹੈ। ਪ੍ਰਭੂ ਦੇ ਦਰਬਾਰ ਵਿੱਚ ਕੀ ਮਨਜ਼ੂਰ ਹੁੰਦਾ ਹੈ ਤੇ ਕੀ ਨਾ ਮਨਜ਼ੂਰ ਹੁੰਦਾ ਹੈ, ਪਰਮਾਤਮਾ ਵਾਸਤੇ ਆਪ ਸੱਚ ਦੱਸੋ। ਤਦ ਗੁਰੂ ਜੀ ਨੇ ਆਖਿਆ, ਹੇ ਮੇਰੇ ਪਿਆਰੇ, ਸੱਚਾਈ ਤਾਂ ਇਹ ਹੈ, ਜੋ ਤੁਸੀਂ ਬੀਜੋਗੇ ਵੈਸਾ ਹੀ ਪਾਓਗੇ। ਮਨ ਨੂੰ ਸ਼ਾਂਤੀ ਤਦ ਹੀ ਮਿਲ ਸਕਦੀ ਹੈ ਜਦ ਤੁਸੀਂ ਇਹ ਮੰਨ ਲਓ ਜੋ ਕੁਝ ਹੋ ਰਿਹਾ ਹੈ ਉਹ ਪ੍ਰਭੂ ਦੀ ਇੱਛਾ ਨਾਲ ਹੋ ਰਿਹਾ ਹੈ ਤੇ ਜੋ ਵੀ ਉਹ ਕਰ ਰਿਹਾ ਹੈ ਉਹ ਚੰਗਾ ਕਰ ਰਿਹਾ ਹੈ। ਜੋ ਪ੍ਰਭੂ ਦੇ ਨਾਮ ਤੋਂ ਬਿਨਾਂ ਜੀ ਰਹੇ ਹਨ, ਉਹ ਭਰਮ ਭੁਲੇਖੇ ਵਿੱਚ ਜੀਂਦੇ ਹਨ, ਆਪਣੀ ਮੈਂ ਵਿੱਚ ਡੁੱਬੇ ਹੋਏ ਹਨ। ਤਾਂ ਬਿਰਨ ਮਲ੍ਹਾਰ ਨੇ ਕਿਹਾ, ਹੇ ਗੁਰੂ ਜੀ, ਆਪ ਉਸ ਪਰਮਾਤਮਾ ਦੇ ਪਿਆਰ ਵਿੱਚ ਰੰਗੇ ਹੋਏ ਹੋ। ਆਪ ਮੇਰੇ ਦਿਲ ਤੋਂ ਇਹ ਕੰਡਾ ਕੱਢ ਦਿਓ ਜੋ ਮੁਸਲਿਮ ਮੌਲਵੀਆਂ ਨੇ ਛੇਦ ਦਿੱਤਾ ਹੈ ਤੇ ਹਿੰਦੂ ਪੁਜਾਰੀਆਂ ਨੇ ਉਹਨੂੰ ਬਾਹਰ ਨਹੀਂ ਕੱਢਿਆ। ਆਪ ਇਹਨੂੰ ਬਾਹਰ ਕੱਢੋ। ਆਪ ਦੱਸੋ ਕਿਸ ਪਰਮਾਤਮਾ ਦੇ ਦਰਬਾਰ ਵਿੱਚ ਮੈਨੂੰ ਥਾਂ ਮਿਲੇਗੀ? ਗੁਰੂ ਜੀ ਨੇ ਕਿਹਾ, ਹਿੰਦੂ ਅਤੇ ਮੁਸਲਮਾਨ ਦੋਵੇਂ ਇਹ ਮੰਨਦੇ ਹਨ ਕਿ ਇਸ ਸੰਸਾਰ ਨੂੰ ਉਸ ਕਰਤਾਰ ਨੇ ਬਣਾਇਆ ਹੈ, ਇਸ ਲਈ ਕਰਤਾਰ ਰਚਣ ਵਾਲਾ ਹੈ, ਯਾਨੀ ਸਾਰਾ ਕੁਝ ਉਸ ਨੇ ਬਣਾਇਆ ਹੈ ਤੇ ਜਿਨ੍ਹਾਂ ਨੂੰ ਉਹਨੇ ਬਣਾਇਆ ਹੈ ਉਹ ਉਸ ਪਰਮਾਤਮਾ ਦੇ ਪੁੱਤਰ ਹਨ। ਤੁਸੀਂ ਹੀ ਮੈਨੂੰ ਦੱਸੋ, ਤੈਨੂੰ ਆਪਣੇ ਬੱਚਿਆਂ ਵਿੱਚੋਂ ਕਿਹੜਾ ਪੁੱਤਰ ਜ਼ਿਆਦਾ ਪਿਆਰਾ ਲੱਗਦਾ ਹੈ? ਮਲ੍ਹਾਰ ਨੇ ਆਖਿਆ, ਗੁਰੂ ਜੀ, ਮੈਨੂੰ ਤਾਂ ਸਾਰੇ ਬੱਚੇ ਪਿਆਰੇ ਲੱਗਦੇ ਹਨ, ਪਰ ਜੋ ਗੁਣੀ ਹੁੰਦਾ ਹੈ ਉਹ ਬੱਚਾ ਥੋੜ੍ਹਾ ਜ਼ਿਆਦਾ ਪਿਆਰਾ ਲੱਗਦਾ ਹੈ। ਗੁਰੂ ਜੀ ਨੇ ਆਖਿਆ, ਅਸੀਂ ਪਰਮਾਤਮਾ ਨੂੰ ਵੇਖ ਨਹੀਂ ਸਕਦੇ, ਪਰ ਇਹ ਜ਼ਰੂਰ ਜਾਣਦੇ ਹਾਂ ਕਿ ਜੋ ਕੁਝ ਵੀ ਹੈ ਉਹ ਸਭ ਕੁਝ ਉਸ ਪਰਮਾਤਮਾ ਨੇ ਬਣਾਇਆ ਹੈ ਤੇ ਅਸੀਂ ਉਸ ਪਰਮਾਤਮਾ ਦੇ ਬੱਚੇ ਹਾਂ ਤੇ ਉਸ ਪਰਮਾਤਮਾ ਦੀ ਨਜ਼ਰ ਵਿੱਚ ਅਸੀਂ ਸਾਰੇ ਇੱਕ ਸਮਾਨ ਹਾਂ, ਜੈਸੀ ਸਾਡੀ ਨਜ਼ਰ ਵਿੱਚ ਸਾਰੇ ਬੱਚੇ ਹੁੰਦੇ ਹਨ। ਇਹ ਸੁਣ ਕੇ ਬਿਰਨ ਨੇ ਆਖਿਆ, ਮਹਾਰਾਜ, ਬਿਲਕੁਲ ਸਹੀ ਕਿਹਾ ਆਪ ਨੇ, ਪਰ ਇਹ ਗੱਲ ਤਾਂ ਧਰਤੀ ਤੇ ਆਮ ਇਨਸਾਨਾਂ ਦੀ ਹੋਈ। ਹੁਣ ਮੈਨੂੰ ਉਸ ਪਰਮਾਤਮਾ ਦੇ ਬਾਰੇ ਦੱਸੋ ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ। ਪਰਮਾਤਮਾ ਨੂੰ ਕਿਹੜਾ ਪ੍ਰੋਫੇਟ ਸਾਹਿਬ, ਨਬੀ ਜਾਂ ਰੂਪ ਪਿਆਰਾ ਲੱਗਦਾ ਹੈ? ਪ੍ਰੋਫੇਟ ਮੁਹੰਮਦ ਸਾਹਿਬ, ਸ੍ਰੀ ਰਾਮ, ਸ੍ਰੀ ਕ੍ਰਿਸ਼ਨ ਜਾਂ ਕੋਈ ਹੋਰ? ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਜੋ ਕੋਈ ਇਸ ਸਮੇਂ ਇੱਥੇ ਮੌਜੂਦ ਹੈ, ਉੱਥੇ ਮੌਜੂਦ ਹੈ ਤੇ ਹਰ ਜਗ੍ਹਾ ਤੇ ਮੌਜੂਦ ਹੈ। ਉਹ ਇੱਕ ਹੈ ਤੇ ਸਿਰਫ ਇੱਕ ਹੀ ਹੈ।
ਬਾਕੀ ਸਾਰੇ ਉਸ ਦੇ ਦਰਬਾਰ ਵਿੱਚ ਖੜ੍ਹੇ ਹਨ ਤੇ ਉਹ ਲੱਖਾਂ ਹਨ। ਲੱਖਾਂ ਵਿੱਚ ਹੀ ਸੰਤ ਪੀਰ ਉਸ ਦੇ ਦਰਬਾਰ ਵਿੱਚ ਖੜ੍ਹੇ ਹਨ ਤੇ ਉਹਨਾਂ ਦੀ ਕੋਈ ਗਿਣਤੀ ਨਹੀਂ ਹੈ। ਤੇ ਅਸੀਂ ਤੈਨੂੰ ਇਹ ਦੱਸ ਦਈਏ ਕਿ ਹਿੰਦੂ ਧਰਮ ਵਿੱਚ ਵੀ ਤੇਤੀ ਕਰੋੜ ਦੇਵੀ ਦੇਵਤਿਆਂ ਦੇ ਬਾਰੇ ਦੱਸਿਆ ਗਿਆ ਹੈ ਅਤੇ ਗੁਰੂ ਜੀ ਇੱਥੇ ਕਹਿ ਰਹੇ ਹਨ ਕਿ ਕਰਤਾਰ ਦੇ ਦਰਬਾਰ ਵਿੱਚ ਐਸੀਆਂ ਦਿਵਯ ਆਤਮਾਵਾਂ ਦੀ ਗਿਣਤੀ ਨਹੀਂ ਹੈ ਜੋ ਉੱਥੇ ਖੜ੍ਹੇ ਹਨ। ਅੱਗੇ ਗੁਰੂ ਜੀ ਬੋਲੇ, ਜੋ ਕਰਤਾਰ ਦਾ ਨਾਮ ਜਪਦੇ ਹਨ, ਉਸ ਦੇ ਦੱਸੇ ਸੱਚੇ ਮਾਰਗ ਤੇ ਚੱਲ ਪਏ ਹਨ, ਉਹਨਾਂ ਨੂੰ ਹੀ ਮੋਕਸ਼ ਮਿਲੇਗਾ। ਜੇ ਤੂੰ ਵੀ ਉਸ ਦੱਸੇ ਹੋਏ ਮਾਰਗ ਤੇ ਚੱਲੇਗਾ ਤਾਂ ਤੈਨੂੰ ਵੀ ਮੋਕਸ਼ ਪ੍ਰਾਪਤ ਹੋਵੇਗਾ। ਜਿਨ੍ਹਾਂ ਕਰੋੜਾਂ ਦੀ ਗੱਲ ਅਸੀਂ ਕੀਤੀ ਹੈ, ਉਹਨਾਂ ਨੇ ਪ੍ਰਭੂ ਦੇ ਨਾਮ ਨੂੰ ਜਪਿਆ ਤੇ ਅੰਤ ਵਿੱਚ ਮੋਕਸ਼ ਪਾਇਆ, ਤੇ ਜਿਨ੍ਹਾਂ ਨੇ ਜਪਿਆ ਨਹੀਂ, ਉਹਨਾਂ ਨੂੰ ਮੋਕਸ਼ ਪ੍ਰਾਪਤ ਨਹੀਂ ਹੋਇਆ। ਤੇ ਜੇਕਰ ਅਸੀਂ ਗੱਲ ਕਰੀਏ ਪਰਮਾਤਮਾ ਦੀ, ਤਾਂ ਉਹ ਇੱਕ ਹੈ ਤੇ ਸਿਰਫ ਇੱਕ, ਦੂਸਰਾ ਕੋਈ ਨਹੀਂ ਹੈ ਤੇ ਨਾ ਹੀ ਕਦੀ ਹੋਵੇਗਾ। ਉਹ ਇੱਕ ਕਰਤਾਰ ਸਾਰਿਆਂ ਦਾ ਪਰਮਾਤਮਾ ਹੈ। ਉਸ ਪਰਮਾਤਮਾ ਨੂੰ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਚਾਹੇ ਜੋ ਵੀ ਹੋਵੇ, ਸਾਨੂੰ ਉਸ ਪਰਮਾਤਮਾ ਦੀ ਭਗਤੀ ਵਿੱਚ ਰਹਿਣਾ ਹੈ ਤੇ ਪਿਆਰ ਕਰਨਾ ਹੈ ਅਤੇ ਉਸ ਦੇ ਨੇੜੇ ਜਾਣ ਤੇ ਹੀ ਸਾਡੇ ਬੇਚੈਨ ਮਨ ਨੂੰ ਆਰਾਮ ਮਿਲੇਗਾ। ਸਾਨੂੰ ਹਮੇਸ਼ਾ ਉਸ ਦੀ ਮੌਜੂਦਗੀ ਨੂੰ ਮਹਿਸੂਸ ਕਰਨਾ ਚਾਹੀਦਾ ਹੈ ਤੇ ਇਹ ਸਭ ਕਰਕੇ ਹੀ ਮਨੁੱਖ ਨੂੰ ਮੋਕਸ਼ ਮਿਲ ਸਕਦਾ ਹੈ। ਗੁਰੂ ਪਿਆਰਿਓ, ਗੁਰੂ ਜੀ ਦੀ ਮਧੁਰ ਬਾਣੀ ਨੇ ਵਰਣ ਮਲਹਾਰ ਨੂੰ ਹਨੇਰੇ ਤੋਂ ਚਾਨਣੇ ਵਿੱਚ ਲਿਆਂਦਾ ਤੇ ਉਸ ਨੇ ਆਪਣੇ ਮਨ ਵਿੱਚ ਕਿਹਾ, ਇਹੀ ਸੱਚੇ ਗੁਰੂ ਹਨ ਜੋ ਆਪ ਮੇਰੇ ਘਰ ਆਏ ਹਨ ਤੇ ਮੈਨੂੰ ਰਾਹ ਦੱਸਿਆ। ਇਹ ਆਪ ਭਗਵਾਨ ਹਨ। ਤੇ ਗੁਰੂ ਜੀ ਨੂੰ ਕਿਹਾ, ਹੇ ਮੇਰੇ ਦਿਆਲੂ ਗੁਰੂ ਜੀ, ਮੇਰੇ ਉੱਤੇ ਆਪਣੀ ਕਿਰਪਾ ਦ੍ਰਿਸ਼ਟੀ ਕਰ ਦਿਓ, ਮੈਨੂੰ ਆਪਣਾ ਅਸ਼ੀਰਵਾਦ ਦਿਓ। ਗੁਰੂ ਜੀ ਨੇ ਆਖਿਆ, ਵਰਣ ਮਲਹਾਰ, ਜਾਣਨਾ ਚਾਹੁੰਦੇ ਹੋ ਕੌਣ ਉਸ ਪ੍ਰਭੂ ਦੇ ਦਰਬਾਰ ਵਿੱਚ ਪਹੁੰਚਦਾ ਹੈ? ਤਾਂ ਸੁਣ, ਜੋ ਮਨੁੱਖ ਆਪਣੀਆਂ ਪੰਜ ਇੰਦਰੀਆਂ ਤੇ ਕਾਬੂ ਰੱਖਦਾ ਹੈ, ਯਾਨੀ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਆਪਣਾ ਕਾਬੂ ਰੱਖਦਾ ਹੈ, ਜੋ ਚੰਗੇ ਲੋਕਾਂ ਦੀ ਸੰਗਤ ਵਿੱਚ ਰਹਿੰਦਾ ਹੈ, ਜੋ ਸੰਤਾਂ ਦੇ ਦੱਸੇ ਹੋਏ ਮਾਰਗ ਤੇ ਚੱਲਦਾ ਹੈ ਤੇ ਸੰਤ ਬਣਦਾ ਹੈ, ਉਸ ਦਾ ਪ੍ਰਭੂ ਦੇ ਦਰਬਾਰ ਵਿੱਚ ਸਵਾਗਤ ਹੁੰਦਾ ਹੈ। ਪਰ ਕੋਈ ਸੰਤ ਬਣੇ ਕਿਵੇਂ? ਹੁਣ ਇਹ ਸਵਾਲ ਬਣਦਾ ਹੈ ਤੇ ਇਸ ਦਾ ਜਵਾਬ ਹੈ ਕਿ ਜੋ ਮਨੁੱਖ ਪ੍ਰਭੂ ਦਾ ਨਾਮ ਲਗਾਤਾਰ ਜਪਦਾ ਹੈ, ਉਹ ਸੰਤ ਬਣਦਾ ਹੈ। ਤੇ ਹੁਣ ਸਵਾਲ ਇਹ ਬਣਦਾ ਹੈ ਕਿ ਕੋਈ ਪ੍ਰਭੂ ਦਾ ਨਾਮ ਲਗਾਤਾਰ ਕਿਵੇਂ ਜਪੇ?
ਤਾਂ ਇਸ ਦਾ ਜਵਾਬ ਹੈ ਕਿ ਸਤਸੰਗ ਵਿੱਚ ਜਾ ਕੇ, ਉਸ ਜਗ੍ਹਾ ਤੇ ਜਾ ਕੇ ਜਿੱਥੇ ਪਰਮਾਤਮਾ ਦਾ ਨਾਮ ਜਪਿਆ ਜਾਏ, ਮਨੁੱਖ ਪ੍ਰਭੂ ਦਾ ਨਾਮ ਜਪਣ ਦਾ ਅਭਿਆਸ ਕਰ ਸਕਦਾ ਹੈ। ਗੁਰੂ ਤੁਹਾਨੂੰ ਨਾਮ ਦਿੰਦਾ ਹੈ ਤੇ ਇਹੀ ਸੱਚਾ ਤੇ ਸਹੀ ਮਾਰਗ ਹੈ, ਬਾਕੀ ਸਭ ਗਲਤ ਧਾਰਨਾ ਹੈ। ਇਸ ਤੋਂ ਬਾਅਦ ਵੀਰਨ ਮੱਲਾਰ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਫਿਰ ਗੁਰੂ ਜੀ ਉਹਦੇ ਭਰਮ ਭੁਲੇਖੇ ਦੂਰ ਕਰਕੇ ਅੱਗੇ ਨੂੰ ਚੱਲ ਪਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।